ਪੁਲਿਸ ਦੀਆਂ ਜਿਹੜੀਆਂ ਉਪਲਬਧੀਆਂ ਹੈ, ਉਹ ਡਰੱਗਸ ਫਰੰਟ ਤੇ ਦੱਸਣਾ ਚਾਹੂੰਗਾ। ਜਦੋਂ ਆਪਾਂ ਡਰੱਗਸ ਦੀ ਗੱਲ ਕਰਦੇ ਹਾਂ, ਆਪਾਂ ਇੱਕ ਸਪੈਸ਼ਲ ਕੈਂਪੇਨ ਚਲਾਇਆ ਸੀ ਡਰੱਗਸ ਦੇ ਖਿਲਾਫ, ਜਿਹੜਾ ਕਿ ਜੁਲਾਈ 2022 ਤੋਂ ਸ਼ੁਰੂ ਕੀਤਾ ਗਿਆ ਸੀਗਾ। ਇਹ ਜਿਹੜੀਆਂ ਮੈਂ ਫਿਗਰ ਸ਼ੇਅਰ ਕਰ ਰਿਹਾ, ਇਹ ਸਾਲ 2023 ਦੀਆਂ ਹੈ, ਜਨਵਰੀ ਤੋਂ ਲੈ ਕੇ ਹੁਣ ਤੱਕ ਦੀਆਂ। ਸੋ ਟੋਟਲ ਜਿਹੜੀਆਂ FIR ਦਰਜ ਕੀਤੀਆਂ ਗਈਆਂ ਇਸ ਸਾਲ ਦੇ ਵਿੱਚ, 10,786 FIR ਦਰਜ ਕੀਤੀਆਂ ਗਈਆਂ, 10,786। ਟੋਟਲ ਜਿਹੜੇ ਦੋਸ਼ੀ ਗ੍ਰਿਫਤਾਰ ਕੀਤੇ, ਉਹ 14,951 ਦੋਸ਼ੀ ਅਰੈਸਟ ਕੀਤੇ, 14,951। ਕਮਰਸ਼ੀਅਲ ਕੁਆਂਟੀਟੀ ਦੀਆਂ ਜਿਹੜੀਆਂ FIR ਨੇ ਇਹਦੇ ਵਿੱਚ, ਉਹ 1385 ਕਮਰਸ਼ੀਅਲ ਕੁਆਂਟੀਟੀ ਦੀਆਂ FIR, 2424 ਜਿਹੜੇ ਆ ਵੱਡੇ ਸਮਗਲਰ ਅਰੈਸਟ ਕੀਤੇ ਗਏ। ਕਮਰਸ਼ੀਅਲ ਕੁਆਂਟੀਟੀ ਦੀਆਂ FIR ਜਦੋਂ ਆਪਾਂ ਗੱਲ ਕਰਦੇ ਹਾਂ, ਤਾਂ ਸਭ ਤੋਂ ਵੱਧ ਅੰਮ੍ਰਿਤਸਰ ਰੂਰਲ ਦੇ ਵਿੱਚ 144 FIR ਦਰਜ ਹੋਈਆਂ, ਤਰਨਤਾਰਨ ਦੇ ਵਿੱਚ 137 FIR ਦਰਜ ਹੋਈਆਂ, ਹੁਸ਼ਿਆਰਪੁਰ ਦੇ ਵਿੱਚ 124 FIR ਦਰਜ ਹੋਈਆਂ। ਡਰੱਗਸ ਦੀ ਰਿਕਵਰੀ ਤੇ ਮੈਂ ਥੋੜਾ ਦੱਸਣਾ ਚਾਹੂੰਗਾ ਕਿ ਹੈਰੋਇਨ ਦੀ ਜਿੰਨਾ ਸਾਡੇ ਕੋਲੇ ਰਿਕਾਰਡ, ਅੱਜ ਤੱਕ ਦੀ ਸਭ ਤੋਂ ਵੱਡੀ ਰਿਕਵਰੀ ਆ, 1161 ਕਿਲੋ ਦੀ ਰਿਕਵਰੀ ਹੋਈ ਹੈ 2023 ਦੇ ਵਿੱਚ ਹੈਰੋਇਨ ਦੀ। ਓਪੀਐਮ ਦੀ 796 ਦੇ ਕਰੀਬ, 796 ਕਿਲੋ ਦੇ ਕਰੀਬ ਰਿਕਵਰੀ ਹੋਈ ਹੈ। ਪੋਪੀ ਹਸਕ ਦੀ 403 ਕੁਇੰਟਲ ਦੀ ਰਿਕਵਰੀ ਹੋਈ ਹੈ। ਇੰਜੈਕਸ਼ਨ, ਟੈਬਲੇਟਸ, ਮੈਡੀਕਲ ਡਰੱਗਸ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਤਾਂ 83,17,809 ਯੂਨਿਟਸ ਜਿਹੜੇ ਆ ਰਿਕਵਰ ਕੀਤੇ ਗਏ, 83,17,809। ਡਰੱਗ ਮਨੀ ਜਿਹੜੀ ਆ ਬਹੁਤ ਵੱਡੀ ਕੁਆਂਟੀਟੀ ਦੇ ਵਿੱਚ 13 ਕਰੋੜ 67 ਲੱਖ 63,899 ਰੁਪਏ ਜਿਹੜੇ ਆ ਡਰੱਗ ਮਨੀ ਰਿਕਵਰ ਕੀਤੀ ਗਈ ਹੈ। ਪੀਓ ਜਦੋਂ ਆਪਾਂ ਗੱਲ ਕਰੀਏ, ਪੀਓ ਐਨਡੀਪੀਐਸ ਐਕਟ ਤੇ ਜਿਹੜੇ ਪੀਓ ਆ, 673 ਪੀਓ ਅਰੈਸਟ ਕੀਤੇ ਗਏ ਆ। ਸੋ ਮੈਂ ਹੈਰੋਇਨ ਦੀ ਫਿਗਰ ਦੁਬਾਰਾ ਰਿਪੀਟ ਕਰਨਾ ਚਾਹੂੰਗਾ, 1161 ਕਿਲੋ ਹੈਰੋਇਨ ਜਿਹੜੀ ਆ ਇਸ ਸਾਲ ਦੇ ਵਿੱਚ ਰਿਕਵਰ ਕੀਤੀ ਹੈ, ਜਿਹੜੀ ਹੁਣ ਤੱਕ ਦੀ, ਜਿੰਨਾ ਸਾਡਾ ਰਿਕਾਰਡ ਆ, ਹੁਣ ਤੱਕ ਦੀ ਸਭ ਤੋਂ ਵੱਡੀ ਰਿਕਵਰੀ ਹੈ ਪੰਜਾਬ ਦੇ ਵਿੱਚ। ਇਸ ਤੋਂ ਬਾਅਦ ਆਪਾਂ ਜਿਹੜਾ ਮੇਨ ਫੋਕਸ ਇੱਕ ਹੋਰ ਰੱਖਿਆ ਕਿ ਪ੍ਰਾਪਰਟੀ ਫੋਰਫੀਚਰ ਤੇ, ਜਿਹੜੇ ਵੱਡੇ ਸਮਗਲਰ ਆ ਉਹਨਾਂ ਦੀ ਪ੍ਰਾਪਰਟੀ ਫੋਰਫੀਚਰ ਦੇ ਵਿੱਚ ਤੋਂ ਟੋਟਲ 294 ਕੇਸਿਸ ਜਿਹੜੇ ਆ ਉਹ ਕੰਪੀਟੈਂਟ ਅਥਾਰਟੀ ਨੇ ਅਪਰੂਵ ਕੀਤੇ ਆ, ਜਿਹਦੇ ਵਿੱਚ 127 ਕਰੋੜ ਦੀ ਜਿਹੜੀ ਪ੍ਰਾਪਰਟੀ ਆ ਉਹ ਸੀਜ਼ ਕੀਤੀ ਗਈ ਆ, ਜਿਹਦੇ ਵਿੱਚ 110 ਪੁਆਇੰਟ ਜਿਹੜਾ 64 ਕਰੋੜ ਇਮੂਵੇਬਲ ਪ੍ਰਾਪਰਟੀ ਆ, 16.45 ਕਰੋੜ ਜਿਹੜੀ ਆ ਮੂਵੇਬਲ ਪ੍ਰਾਪਰਟੀ ਆ। 90 ਕੇਸਿਸ ਜਿਹੜੇ ਸਾਡੇ ਨੇ ਹੋਰ ਪ੍ਰਪੋਜ਼ਲ ਜਿਹੜੇ ਪੈਂਡਿੰਗ ਨੇ, ਜਿਹਦੇ ਵਿੱਚ ਕਰੀਬ 26 ਕਰੋੜ ਦੀ ਜਿਹੜੀ ਪ੍ਰਾਪਰਟੀ ਦੇ ਪ੍ਰਪੋਜ਼ਲ ਗਏ ਹੋਏ ਆ। ਸੋ ਹੁਣ ਤੱਕ 126 ਤੋਂ ਉੱਪਰ, 127, ਕਰੀਬ 127 ਕਰੋੜ ਦੀ ਪ੍ਰਾਪਰਟੀ ਜਿਹੜੀ ਆ ਉਹ ਫਰੀਜ਼ ਕੀਤੀ ਗਈ ਆ ਔਰ ਕਰੀਬ 26 ਕਰੋੜ ਦੇ ਜਿਹੜੇ ਪ੍ਰਪੋਜ਼ਲ ਆ ਉਹ ਪੈਂਡਿੰਗ ਆ, ਜਿਨ੍ਹਾਂ ਵਾਸਤੇ ਕੰਮ ਕੀਤਾ ਜਾ ਰਿਹਾ ਹੈ।
ਐਂਟੀ ਡਰੱਗ ਕੈਂਪੇਨ ਬੜੀ ਵੱਡੀ ਪੱਧਰ ਤੇ ਚਲਾਇਆ ਗਿਆ ਪੰਜਾਬ ਦੇ ਵਿੱਚ, ਜਿਹਦੇ ਵਿੱਚ ਸਭ ਤੋਂ ਜ਼ਿਆਦਾ ਫੋਕਸ ਸਾਡਾ ਸੀਗਾ ਕਿ ਜਦੋਂ ਡਰੱਗਸ ਸੀਜ਼ ਕਰਨ ਵਾਸਤੇ ਹੌਟ ਸਪੌਟਸ ਤੇ ਬੜਾ ਫੋਕਸ ਕੀਤਾ ਗਿਆ। 701 ਹੌਟ ਸਪੌਟ ਆਇਡੈਂਟੀਫਾਈ ਕੀਤੇ ਗਏ ਪੂਰੇ ਪੰਜਾਬ ਦੇ ਵਿੱਚ। ਇਸ ਤੋਂ ਇਲਾਵਾ ਸਾਰੇ ਜ਼ਿਲ੍ਹਿਆਂ ਨੇ, ਅਲੱਗ-ਅਲੱਗ ਜ਼ਿਲ੍ਹਿਆਂ ਨੇ ਬਹੁਤ ਵਧੀਆ ਕੰਮ ਕੀਤਾ। 2247 ਜਿਹੜੇ ਵਿਲੇਜਿਸ ਆ, ਉਹ ਡਰੱਗ ਫ੍ਰੀ ਕਰਾਏ ਗਏ ਪੰਜਾਬ ਦੇ ਵਿੱਚ ਔਰ 1901 ਵਿਲੇਜ ਡਿਫੈਂਸ ਕਮੇਟੀਆਂ ਬਣਾਈਆਂ ਗਈਆਂ ਸੀ ਬਾਰਡਰ ਏਰੀਆਜ਼ ਦੇ ਵਿੱਚ, ਜਿਹੜੀਆਂ ਕਿ ਜਿਨ੍ਹਾਂ ਦਾ ਮੇਨ ਫੋਕਸ ਡਰੱਗਸ ਦੇ ਉੱਤੇ ਤੇ ਬਾਕੀ ਕ੍ਰਾਈਮਸ ਦੇ ਉੱਤੇ ਪ੍ਰੀਵੈਂਸ਼ਨ ਦੇ ਵਿੱਚ ਯੋਗਦਾਨ ਦੇਣਾ ਸੀਗਾ। 19,663 ਜਿਹੜੇ ਐਂਟੀ ਡਰੱਗ ਕੈਂਪੇਨ ਪੂਰੇ ਪੰਜਾਬ ਦੇ ਵਿੱਚ ਚਲਾਏ ਗਏ ਆ। 1714 ਯੂਥ ਜਿਹੜੇ ਨੇ ਔਨ ਰਿਕਾਰਡ, ਜਿਨ੍ਹਾਂ ਨੂੰ ਡੀ ਐਡਿਕਟ ਕਰਾਇਆ ਗਿਆ ਹੈ। ਇੱਕ ਹੋਰ ਪਹਿਲੂ ਤੇ ਬੜੀ ਆਪਾਂ ਕੋਸ਼ਿਸ਼ ਕੀਤੀ ਸੀ ਅਵੇਅਰਨੈਸ ਕਰਨ ਦੀ ਕਿ ਵੀ 64 ਏ ਦੀ ਜਿਹੜੀ ਪ੍ਰੋਵੀਜ਼ਨ ਸੀਗੀ, ਤੋਂ ਕਾਫੀ ਵੱਡੀ ਕੈਂਪੇਨਿੰਗ ਚਲਾਈ ਗਈ। ਉਹਦੇ ਵਿੱਚ 48 ਬੱਚੇ ਜਿਹੜੇ ਆ, ਜਿਹੜੇ ਕਿ ਉਹਦੇ ਵਿੱਚ ਛੋਟੀ ਉਮਰ ਦੇ ਵੀ ਕਾਫੀ ਲੋਕ ਆ, ਜਿਨ੍ਹਾਂ ਕੋਲੋਂ ਸਮਾਲ ਕੁਆਂਟੀਟੀ ਚ ਜਾਂ ਕੰਜ਼ਿਊਮ ਕਰਦੇ ਹੋਏ ਜਿਹੜੇ ਫੜੇ ਗਏ ਸੀ। ਸੋ 48 ਨੇ ਇਹ ਪ੍ਰੋਵੀਜ਼ਨ ਨੂੰ ਅਵੇਲ ਕੀਤਾ ਹੈ 64 ਏ ਦੇ ਵਿੱਚ, ਜਿਨ੍ਹਾਂ ਨੂੰ ਇਸ ਕਮਿਟਮੈਂਟ ਤੇ ਕੋਰਟਸ ਨੇ ਰਿਹਾ ਕੀਤਾ ਹੈ ਕਿ ਉਹ ਡੀ ਐਡਿਕਟ ਹੋਣਗੇ। ਸੋ ਪਿਛਲੇ ਮਹੀਨੇ ਤੱਕ ਜਿੱਦਾਂ ਆਪਾਂ ਹਮੇਸ਼ਾ ਕੋਸ਼ਿਸ਼ ਕਰਦੇ ਰਹੇ, ਬਹੁਤ ਮੀਡੀਆ ਨੇ ਵੀ ਸਾਥ ਦਿੱਤਾ, ਬੜੀ ਕੈਂਪੇਨਿੰਗ ਹੋਈ, ਅਵੇਅਰਨੈਸ ਹੋਈ, ਤੋਂ ਹੁਣ ਇਹ ਕੰਮ ਜਿਹੜਾ ਸਾਡਾ ਤੁਰ ਪਿਆ ਹੈ। 48 ਜਿਹੜੇ ਆ ਉਹ ਅਕਿਊਜ਼ਡ ਛੋਟੀ ਕੁਆਂਟੀਟੀ ਵਾਲਿਆਂ ਨੇ, ਉਹਨਾਂ ਨੇ ਕਮਿਟਮੈਂਟ ਕੀਤੀ ਆ ਔਰ ਮੈਨੂੰ ਲੱਗਦਾ ਹੈ ਆਉਂਦੇ ਸਾਲ ਦੇ ਵਿੱਚ ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜੇ ਛੋਟੀ ਕੁਆਂਟੀਟੀ ਵਾਲੇ ਜਾਂ ਕੰਜ਼ਿਊਮਰਸ ਆ, ਉਹਨਾਂ ਨੂੰ ਆਪਾਂ ਮੇਨ ਸਟ੍ਰੀਮ ਦੇ ਵਿੱਚ ਲਿਆ ਪਾਵਾਂਗੇ ਡੀ ਐਡਿਕਟ ਕਰਾ ਕੇ ਇਸ ਪ੍ਰੋਵੀਜ਼ਨ ਦੇ ਤਹਿਤ। ਇਸੇ ਤਰ੍ਹਾਂ ਪਿਟ ਐਨਡੀਪੀਐਸ ਐਕਟ ਜਿਹੜਾ ਹੈ ਸਾਡਾ, ਉਹਦੇ 55 ਪ੍ਰਪੋਜ਼ਲ ਜਿਹੜੇ ਨੇ ਉਹ ਪਾਈਪਲਾਈਨ ਦੇ ਵਿੱਚ ਨੇ। ਪਿਟ ਐਨਡੀਪੀਐਸ ਐਕਟ ਦੇ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜੀਆਂ ਰਿਕਵਰੀਜ਼ ਹੋਈਆਂ, ਕੁਝ ਮੈਂ ਦੱਸਣਾ ਚਾਹੂੰਗਾ। ਫਾਜ਼ਿਲਕਾ ਐਸਐਸਓਸੀ ਨੇ ਅਗਸਤ 2023 ਦੇ ਵਿੱਚ 41.8 ਕਿਲੋਗ੍ਰਾਮ ਦੀ ਰਿਕਵਰੀ ਕੀਤੀ ਸੀਗੀ। ਐਸਟੀਐਫ ਐਸਏਐਸ ਨਗਰ ਨੇ ਅਗਸਤ 2023 ਦੇ ਵਿੱਚ ਹੀ ਇੱਕ 41 ਕਿਲੋ ਦੀ ਵੱਡੀ ਖੇਪ ਫੜੀ ਸੀ। ਫਾਜ਼ਿਲਕਾ ਪੁਲਿਸ ਨੇ ਅਪ੍ਰੈਲ 2023 ਦੇ ਵਿੱਚ 37 ਕਿਲੋ ਹੈਰੋਇਨ ਦੀ ਰਿਕਵਰੀ ਕੀਤੀ ਸੀ। ਇਸੇ ਤਰ੍ਹਾਂ ਐਸਐਸਓਸੀ ਫਾਜ਼ਿਲਕਾ ਨੇ 37 ਕਿਲੋ ਦੀ ਰਿਕਵਰੀ ਜਿਹੜੀ ਸੀਗੀ ਉਹ ਅਗਸਤ 2023 ਚ, ਫਾਜ਼ਿਲਕਾ ਪੁਲਿਸ ਨੇ ਜਨਵਰੀ 2023 ਦੇ ਵਿੱਚ 31 ਕਿਲੋ ਦੀ, ਐਸਐਸਓਸੀ ਫਾਜ਼ਿਲਕਾ ਨੇ ਅਗਸਤ 2023 ਚ 29 ਕਿਲੋ ਦੀ, ਜਲੰਧਰ ਰੂਰਲ ਪੁਲਿਸ ਨੇ ਸਤੰਬਰ 2023 ਦੇ ਵਿੱਚ 23 ਕਿਲੋ ਦੀ ਵੱਡੀ ਖੇਪ ਫੜੀ ਸੀਗੀ। 20 ਕਿਲੋ ਦੀ ਹੋਰ ਖੇਪ ਜਿਹੜੀ ਐਸਐਸਓਸੀ ਫਾਜ਼ਿਲਕਾ ਨੇ ਜੁਲਾਈ 2023 ਚ, ਬਟਾਲਾ ਪੁਲਿਸ ਨੇ 19 ਕਿਲੋ 850 ਗ੍ਰਾਮ ਦੀ ਵੱਡੀ ਖੇਪ ਫੜੀ ਸੀ ਫੈਬਰੂਅਰੀ 2023 ਦੇ ਵਿੱਚ। ਗੁਰਦਾਸਪੁਰ ਪੁਲਿਸ ਨੇ 17 ਕਿਲੋ 930 ਗ੍ਰਾਮ ਦੀ ਵੱਡੀ ਖੇਪ ਫੜੀ ਸੀ 2023 ਜੁਲਾਈ ਦੇ ਵਿੱਚ। ਸੋ ਬਹੁਤ ਵੱਡੀ ਮਾਤਰਾ ਦੇ ਵਿੱਚ, ਵੱਡੀਆਂ ਕੁਆਂਟੀਟੀਜ਼ ਦੇ ਵਿੱਚ ਜਿਹੜੀ ਆ ਉਹ ਹੈਰੋਇਨ ਦੀ ਰਿਕਵਰੀ ਇਸ ਸਮੇਂ ਦੇ ਦੌਰਾਨ ਹੋਈ ਹੈ।
ਇਸੇ ਤਰ੍ਹਾਂ ਗੈਂਗਸਟਰ ਦੇ ਖਿਲਾਫ ਪੰਜਾਬ ਪੁਲਿਸ ਨੇ ਸਪੈਸ਼ਲ ਕੈਂਪੇਨ ਚਲਾਇਆ। ਬਹੁਤ ਵੱਡੇ ਪੱਧਰ ਤੇ ਕੰਮ ਹੋਇਆ ਗੈਂਗਸਟਰਸ ਦੇ ਖਿਲਾਫ। AGTF ਨੇ ਕੋਆਰਡੀਨੇਟ ਕਰਕੇ ਆਪ ਜ਼ਿਲ੍ਹਿਆਂ ਤੋਂ ਬਹੁਤ ਵਧੀਆ ਕੰਮ ਕਰਾਇਆ, ਜਿਹਦੇ ਵਿੱਚ 482 ਜਿਹੜੇ ਆ ਗੈਂਗਸਟਰ ਅਰੈਸਟ ਕੀਤੇ ਗਏ ਇਸ ਸਮੇਂ ਦੇ ਦੌਰਾਨ। ਉਸ ਦੇ ਵਿੱਚੋਂ 396 ਫੀਲਡ ਯੂਨਿਟਸ ਨੇ ਫੜੇ ਆ ਔਰ 86 ਜਿਹੜੇ ਨੇ ਗੈਂਗਸਟਰ ਉਹ AGTF ਨੇ ਖੁਦ ਆਪਣੇ ਆਪ ਆਪਣੇ ਆਪਰੇਸ਼ਨਸ ਦੇ ਵਿੱਚ ਫੜੇ ਆ। 9 ਗੈਂਗਸਟਰ ਜਿਹੜੇ ਨੇ ਉਹ ਇਨਕਾਊਂਟਰਸ ਦੇ ਵਿੱਚ ਨਿਊਟਰਲਾਈਜ਼ ਹੋਏ ਆ ਪੁਲਿਸ ਦੇ ਨਾਲ। 188 ਮੋਡਿਊਲਸ ਬਸਟ ਕੀਤੇ ਗਏ, ਜਿਹਦੇ ਵਿੱਚ 153 ਫੀਲਡ ਯੂਨਿਟਸ ਨੇ, 35 ਮੋਡਿਊਲਸ ਜਿਹੜੇ ਨੇ ਉਹ AGTF ਨੇ ਬਸਟ ਕੀਤੇ ਆ। 519 ਵੈਪਨ ਟੋਟਲ ਰਿਕਵਰ ਕੀਤੇ ਗਏ, ਜਿਹਦੇ ਵਿੱਚੋਂ 81 AGTF ਨੇ ਔਰ 438 ਵੈਪਨ ਜਿਹੜੇ ਨੇ ਉਹ ਜ਼ਿਲ੍ਹਾ ਪੁਲਿਸ ਨੇ ਤੇ ਬਾਕੀ ਯੂਨਿਟਸ ਨੇ ਫੜੇ ਨੇ। ਇਸੇ ਤਰ੍ਹਾਂ AGTF ਦਾ ਤਾਂ ਜ਼ਿਲ੍ਹਿਆਂ ਦਾ ਐਕਸਟੋਰਸ਼ਨ ਕਾਲਸ ਤੇ ਕਾਫੀ ਫੋਕਸ ਸੀਗਾ ਵੀ ਹਰ ਕੇਸ ਦੇ ਵਿੱਚ FIR ਦਰਜ ਕੀਤੀ ਜਾਵੇ ਔਰ ਅਕਿਊਜ਼ਡ ਗ੍ਰਿਫਤਾਰ ਕੀਤੇ ਜਾਣ। ਸੋ 201 FIR ਦਰਜ ਕੀਤੀ ਗਈ ਹੈ, 100 ਦੇ ਕਰੀਬ ਜਿਹੜੇ ਅਕਿਊਜ਼ਡ ਫੜੇ ਗਏ ਆ। ਬਹੁਤ ਸਾਰੀਆਂ ਇਹਦੇ ਵਿੱਚੋਂ ਫੇਕ ਕਾਲਸ ਵੀ ਨਿਕਲੀਆਂ, ਬਟ ਜਿੱਥੇ ਜਿੱਥੇ ਵੀ ਕੋਈ ਸਹੀ ਕਾਲ ਨਿਕਲੀ, ਜਿੱਥੇ ਵੀ ਅਕਿਊਜ਼ਡ ਸਹੀ ਮਾਇਨੇ ਚ ਇਨਵੋਲਵ ਸੀਗਾ, ਨੋਮੀਨੇਟ ਕਰਕੇ ਉਹਨੂੰ ਗ੍ਰਿਫਤਾਰ ਕੀਤਾ ਗਿਆ। ਪੁਲਿਸ ਨੇ ਇੱਕ ਹੋਰ ਚੀਜ਼ ਸੀਗੀ ਜਿਹਦੇ ਚ ਪੁਲਿਸ ਵੱਲੋਂ ਸੀਗਾ ਵੀ ਪੂਰੀ ਸਖਤੀ ਕੀਤੀ ਜਾਵੇ। ਜੇ ਕੋਈ ਕ੍ਰਿਮੀਨਲ ਜਾਂ ਗੈਂਗਸਟਰ ਪੁਲਿਸ ਉੱਤੇ ਫਾਇਰ ਕਰਦਾ ਹੈ ਤਾਂ ਸੈਲਫ ਡਿਫੈਂਸ ਦੇ ਵਿੱਚ ਉਹਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਜਾਵੇ। 2023 ਦੇ ਵਿੱਚ 60 ਪੁਲਿਸ ਇਨਕਾਊਂਟਰਸ ਹੋਏ ਆ ਟੋਟਲ, ਜਿਹਦੇ ਵਿੱਚ 127 ਕ੍ਰਿਮੀਨਲਸ ਨੂੰ ਅਰੈਸਟ ਕੀਤਾ ਗਿਆ ਡਿਊਰਿੰਗ ਦੋਜ਼ ਇਨਕਾਊਂਟਰਸ। 32 ਕ੍ਰਿਮੀਨਲ ਜਿਹੜੇ ਇੰਜਰਡ ਹੋਏ ਇਨਕਾਊਂਟਰਸ ਦੇ ਵਿੱਚ। 9, ਜਿਹੜੀ ਮੈਂ ਫਿਗਰ ਅੱਗੇ ਸ਼ੇਅਰ ਕੀਤੀ, 9 ਕ੍ਰਿਮੀਨਲਸ ਨਿਊਟਰਲਾਈਜ਼ ਹੋਏ ਔਰ ਇਸ ਸਮੇਂ ਦੇ ਦੌਰਾਨ ਸਾਡੇ 6 ਪੁਲਿਸ ਅਫੀਸ਼ੀਅਲ ਜਿਹੜੇ ਆ ਉਹ ਵੀ ਇੰਜਰਡ ਹੋਏ 2023 ਦੇ ਵਿੱਚ ਔਰ ਇੱਕ ਪੁਲਿਸ ਕਰਮਚਾਰੀ ਜਿਹੜਾ ਸ਼ਹੀਦ ਹੋਇਆ 2023 ਦੇ ਵਿੱਚ। ਸੋ ਜ਼ਖਮੀ 6 ਹੋਏ ਔਰ ਇੱਕ ਸ਼ਹੀਦ ਹੋਇਆ ਔਰ ਗੈਂਗਸਟਰ ਜਿਹੜੇ ਨਿਊਟਰਲਾਈਜ਼ ਹੋਏ, 9 ਨਿਊਟਰਲਾਈਜ਼ ਹੋਏ ਆ ਔਰ 32 ਜ਼ਖਮੀ ਹੋਏ ਆ ਇਹਨਾਂ ਐਨਕਾਊਂਟਰਸ ਦੇ ਵਿੱਚ। ਸੋ ਮੈਂ ਰਿਪੀਟ ਦੁਬਾਰਾ ਕਰਨਾ ਚਾਹੂੰਗਾ, ਟੋਟਲ 60 ਐਨਕਾਊਂਟਰਸ ਜਿਹੜੇ ਹੋਏ ਆ ਇਸ ਸਮੇਂ ਦੇ ਦੌਰਾਨ, ਜਿਹਦੇ ਵਿੱਚ 127 ਕ੍ਰਿਮੀਨਲਸ ਨੂੰ ਗ੍ਰਿਫਤਾਰ ਕੀਤਾ ਗਿਆ, 32 ਕ੍ਰਿਮੀਨਲ ਜਿਹੜੇ ਨੇ ਉਹ ਇੰਜਰਡ ਹੋਏ ਆ, 9 ਕ੍ਰਿਮੀਨਲ ਜਿਹੜੇ ਨੇ ਉਹ ਨਿਊਟਰਲਾਈਜ਼ ਹੋਏ ਆ। ਇਸ ਤੋਂ ਬਾਅਦ ਟੈਰਰਿਸਟ ਦੇ ਅਗੇਂਸਟ ਬਹੁਤ ਵੱਡੇ ਪੱਧਰ ਤੇ ਐਕਸ਼ਨ ਲਿਆ। ਸਾਡਾ ਜਿਹੜਾ ਸਪੈਸ਼ਲ ਵਿੰਗ ਆ, ਇੰਟਰਨਲ ਸਿਕਿਉਰਿਟੀ ਵਿੰਗ ਤੇ ਕਾਊਂਟਰ ਇੰਟੈਲੀਜੈਂਸ ਵਿੰਗ, 13 ਜਿਹੜੇ ਮੋਡਿਊਲਸ ਆ ਬਸਟ ਕੀਤੇ ਗਏ ਆ, ਜਿਹਦੇ ਵਿੱਚ 67 ਜਿਹੜੇ ਟੈਰਰਿਸਟਸ ਨੇ ਉਹ ਗ੍ਰਿਫਤਾਰ ਕੀਤੇ ਗਏ ਆ, ਜਿਹਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਜਿਹੜੀ ਆ ਵੈਪਨਸ ਦੀ ਰਿਕਵਰੀ ਹੋਈ ਆ। ਰਾਈਫਲਸ 2 ਰਿਕਵਰ ਹੋਈਆਂ, 55 ਰਿਵਾਲਵਰ ਪਿਸਟਲ ਰਿਕਵਰ ਹੋਏ ਆ, 2 ਟਿਫਨ IEDs recover ਕੀਤੇ ਆ, 2 ਕਿਲੋ 140 ਗ੍ਰਾਮ RDX recover ਹੋਇਆ ਹੈ, 8 ਡੈਟੋਨੇਟਰ ਔਰ 111 ਜਿਹੜੇ ਆ ਡਰੋਨ ਉਹ ਰਿਕਵਰ ਕੀਤੇ ਗਏ ਆ। ਉਹ ਮੈਂ ਅੱਗੇ ਦੁਬਾਰਾ ਡਰੋਨਸ ਦੀ ਫਿਗਰ ਤੇ ਦੁਬਾਰਾ ਆਵਾਂਗਾ ਉਸ ਤੋਂ ਬਾਅਦ। ਔਰ ਜਿੰਨੇ ਵੀ ਸਾਡੇ ਸੈਂਸੇਸ਼ਨਲ ਕ੍ਰਾਈਮ ਹੋਏ ਆ 2023 ਦੇ ਵਿੱਚ, ਜਿਹੜੇ ਵੀ ਹਾਈਲਾਈਟ ਹੋਏ ਆ, ਸਾਰੇ ਦੇ ਸਾਰੇ ਕ੍ਰਾਈਮ ਜਿਹੜੇ ਆ ਉਹ ਮਿੱਥੇ ਸਮੇਂ ਦੇ ਵਿੱਚ, ਬਹੁਤ ਥੋੜੇ ਸਮੇਂ ਦੇ ਵਿੱਚ ਉਹ ਕ੍ਰਾਈਮ ਟਰੇਸ ਹੋਏ ਆ।
ਹੋਏ ਸੀ ਅੰਮ੍ਰਿਤਸਰ ਦੇ ਵਿੱਚ, ਜਿਹੜੇ ਕਿ 2 ਘੰਟੇ ਦੇ ਵਿੱਚ ਵਿੱਚ ਸੋਲਵ ਕੀਤੇ ਗਏ ਔਰ 5 ਮੋਡਿਊਲ ਮੈਂਬਰਸ ਨੂੰ ਫੜਿਆ ਗਿਆ ਉਹਦੇ ਵਿੱਚ। ਇਸੇ ਤਰ੍ਹਾਂ ਬਟਾਲਾ ਦੇ ਵਿੱਚ ਇੱਕ ਲੀਡਰ ਦੇ ਉੱਤੇ ਹਮਲਾ ਹੋਇਆ ਸੀਗਾ, ਜਿਹਦੇ ਵਿੱਚ ਬ੍ਰਦਰ ਤੇ ਉਹਦੇ ਬੇਟੇ ਤੇ ਵੀ ਹਮਲਾ ਹੋਇਆ ਸੀਗਾ। ਉਹ ਕੇਸ ਦੇ ਵਿੱਚ 4 ਮੋਡਿਊਲ ਮੈਂਬਰਸ ਤੁਰੰਤ ਫੜੇ ਗਏ ਸੀਗੇ। ਇਸ ਤੋਂ ਇਲਾਵਾ ਬਠਿੰਡਾ ਦੇ ਵਿੱਚ ਜਿਹੜਾ ਸੀਗਾ ਮੇਨ ਸ਼ੂਟਰ ਜਿਹੜੇ ਸੀਗੇ, ਤਿੰਨ ਕਲਪਰੇਟ, ਜਿਹੜਾ ਬਠਿੰਡਾ ਦੇ ਵਿੱਚ ਕਤਲ ਹੋਇਆ ਸੀਗਾ, ਉਹ ਵੀ ਤੁਰੰਤ ਫੜੇ ਗਏ ਸੀਗੇ। ਲੁਧਿਆਣਾ ਦੇ ਵਿੱਚ ਬਹੁਤ ਵੱਡੀ ਇੱਕ ਡਕੌਇਟੀ ਹੋਈ ਸੀ 8 ਕਰੋੜ ਤੋਂ ਉੱਪਰ ਦੀ। ਉਹ ਡਕੌਇਟੀ ਬਹੁਤ ਘੱਟ ਸਮੇਂ 'ਚ ਸੋਲਵ ਕਰਕੇ ਸਾਰੇ ਦੇ ਸਾਰੇ ਦੋਸ਼ੀ ਫੜੇ ਗਏ ਸੀਗੇ। ਇੱਕ ਹੋਰ ਹਾਰਡਕੋਰ ਕ੍ਰਿਮੀਨਲ ਸੀਗਾ ਜੱਸਾ ਹੱਪੋਵਾਲ, ਜਿਹੜਾ ਜਲੰਧਰ ਦੇ ਵਿੱਚ ਦੋ ਮਰਡਰਸ ਦੇ ਵਿੱਚ ਇਨਵੋਲਵ ਸੀਗਾ, ਉਹ ਵੀ ਮਿਥੇ ਸਮੇਂ ਦੇ ਵਿੱਚ ਫੜਿਆ ਗਿਆ ਸੀਗਾ। ਇਸ ਤੋਂ ਇਲਾਵਾ ਲੁਧਿਆਣਾ ਦੇ ਵਿੱਚ ਦੋ ਕਿਡਨੈਪਰਸ ਜਿਹੜੇ ਸੀਗੇ, ਉਹ ਵੀ ਇਨਕਾਊਂਟਰ ਦੇ ਵਿੱਚ ਤੁਰੰਤ ਜਿਹੜੇ ਆ ਉਹ ਨਿਊਟਰਲਾਈਜ਼ ਹੋਏ ਸੀਗੇ ਇਨਕਾਊਂਟਰ ਦੇ ਵਿੱਚ। ਡਰੋਨਸ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਟੋਟਲ ਜਿਹੜੀਆਂ ਸਾਈਟਿੰਗਸ ਡਰੋਨ ਦੀਆਂ ਹੋਈਆਂ, ਉਹ 303 ਸਾਈਟਿੰਗ ਹੋਈਆਂ 2023 ਦੇ ਵਿੱਚ ਔਰ 111 ਡਰੋਨ ਜਿਹੜੇ ਆ ਉਹ ਰਿਕਵਰ ਕੀਤੇ ਗਏ ਆ। ਔਰ ਇਸ ਦੇ ਵਿੱਚ ਸਭ ਤੋਂ ਵੱਧ ਸਾਈਟਿੰਗ ਜਿਹੜੀ ਆ ਉਹ ਅਕਤੂਬਰ ਮਹੀਨੇ ਦੇ ਵਿੱਚ, ਅਕਤੂਬਰ ਦੇ ਵਿੱਚ 42 ਸਾਈਟਿੰਗਸ ਹੋਈਆਂ ਸੀ। ਔਨ ਐਨ ਐਵਰੇਜ ਕਿਸੇ ਮਹੀਨੇ 'ਚ 14 ਹੋਈਆਂ, ਕਿਸੇ 'ਚ 21 ਹੋਈਆਂ, ਪਰ ਇਹ ਦੇਖਣ 'ਚ ਆਇਆ ਹੈ ਕਿ ਠੰਡ ਦੇ ਵਿੱਚ ਥੋੜ੍ਹੀਆਂ ਜ਼ਿਆਦਾ ਸਾਈਟਿੰਗਸ ਹੋਈਆਂ। ਔਰ ਇਹਦੇ ਵਿੱਚ ਸਾਡਾ BSF ਦੇ ਨਾਲ ਪ੍ਰੋਪਰ ਕੋਆਰਡੀਨੇਸ਼ਨ ਆ, ਪ੍ਰੋਪਰ ਵਰਕਆਊਟ ਕੀਤਾ ਜਾਂਦਾ ਹੈ ਬਾਰਡਰ ਏਰੀਆਜ਼ ਦੇ ਵਿੱਚ ਡਰੋਨਸ ਦੇ ਉੱਤੇ। ਔਰ ਜਿੰਨੇ ਡਰੋਨਸ ਤੋਂ ਦੋ ਚੀਜ਼ਾਂ ਜਿਹੜੀਆਂ ਉਹ ਦੇਖਣ ਚ ਆਇਆ ਕਿ ਇੱਕ ਵੈਪਨਸ ਵੀ ਆ ਰਹੇ ਆ ਔਰ ਡਰੱਗਸ ਵੀ ਆ ਰਹੇ ਆ। ਸੋ 16 ਜਿਹੜੇ ਪਿਸਟਲ, ਇੱਕ AK-47, ਇੱਕ ਰਾਈਫਲ, ਲੌਂਗ ਰੇਂਜ ਮੈਗਜ਼ੀਨ ਜਿਹੜੇ ਦੋ, ਸ਼ਾਰਟ ਰੇਂਜ 22, ਲੌਂਗ ਰੇਂਜ ਕਾਰਟਰੇਜ ਜਿਹੜੇ 40, ਸ਼ਾਰਟ ਰੇਂਜ 167, ਹੈਰੋਇਨ ਵੀ 253 ਕਿਲੋਗ੍ਰਾਮ ਹੈਰੋਇਨ, ਇਹ ਜਿਹੜਾ ਡਰੋਨ ਦੇ ਥਰੂ ਜਿਹੜਾ ਆਇਆ ਸੀਗਾ, ਉਹ ਸਮਾਨ ਜਿਹੜਾ ਸੀਜ਼ ਕੀਤਾ ਗਿਆ ਇਸ ਸਮੇਂ ਦੇ ਦੌਰਾਨ। ਬਾਰਡਰ ਦੇ ਉੱਤੇ ਜਿਹੜਾ ਹੈ ਸਪੈਸ਼ਲ BSF ਦੇ ਨਾਲ ਕੋਆਰਡੀਨੇਸ਼ਨ ਤੋਂ ਇਲਾਵਾ ਸੈਕੰਡ ਲਾਈਨ ਆਫ ਡਿਫੈਂਸ ਜਿਹੜੀ ਆ ਉਹਨੂੰ ਸਟਰੈਂਥਨ ਕੀਤਾ ਜਾ ਰਿਹਾ, ਜਿਹਦੇ ਵਿੱਚ CCTV cameras install ਕੀਤੇ ਜਾ ਰਹੇ ਬਾਰਡਰ ਏਰੀਆਜ਼ ਦੇ ਵਿੱਚ। 2127 CCTV cameras ਅਸੀਂ ਲਗਾ ਰਹੇ ਹਾਂ, ਜਿਹਦੇ 'ਚ ਪੰਜਾਬ ਸਰਕਾਰ ਨੇ 19 ਕਰੋੜ 25 ਲੱਖ ਰੁਪਇਆ ਜਿਹੜਾ ਹੈ ਉਹ ਸੈਂਕਸ਼ਨ ਕੀਤਾ ਹੈ। ਲਾਸਟ ਸਟੇਜਿਸ ਤੇ ਆ, ਕਮੇਟੀ ਬਣੀ ਹੋਈ ਹੈ, ਕਮੇਟੀ ਨੇ ਸਾਰੇ ਆਪਣਾ ਐਗਜ਼ਾਮਿਨ ਕਰ ਲਿਆ ਐਜ਼ ਪਰ ਪ੍ਰੋਸੀਜਰ ਔਰ ਜਲਦੀ ਜਿਹੜੇ 2127 ਕੈਮਰਾਜ਼ ਇੰਸਟਾਲ ਹੋ ਜਾਣਗੇ। ਸੋ ਇਹ ਜਿਹੜੇ ਕੈਮਰਾਜ਼ ਆ, ਇਹ ਮੂਵਮੈਂਟ ਨੂੰ ਮੋਨੀਟਰ ਕਰਨ ਤੇ, ਸਰਵੇਲੈਂਸ ਵਾਸਤੇ, ਡਰੋਨਸ ਨੂੰ ਸਾਈਟ ਕਰਨ ਤੇ ਔਰ ਹੋਰ ਜਿਹੜੀਆਂ ਕ੍ਰਿਮੀਨਲ ਐਕਟੀਵਿਟੀਜ਼ ਆ ਉਹਨੂੰ ਪ੍ਰੀਵੈਂਟ ਕਰਨ ਦੇ ਵਿੱਚ ਕਾਫੀ ਸਹਾਈ ਹੋਣਗੇ ਇਹ ਵਾਲੇ। ਇਸ ਤੋਂ ਇਲਾਵਾ ਦੋ ਕਮੇਟੀਆਂ ਬਣਾਈਆਂ ਗਈਆਂ, ਜਿਹਦੇ ਵਿੱਚ ਇੱਕ ਸ਼ਾਰਟ ਟਰਮ ਕਮੇਟੀ ਹੈ, ਜਿਹੜੀ ਇਸ ਚੀਜ਼ ਤੇ ਹੈ ਕਿ ਕਿੱਦਾਂ ਡਰੋਨ ਨੂੰ ਡਿਟੈਕਟ ਕੀਤਾ ਜਾਵੇ, ਨਿਊਟਰਲਾਈਜ਼ ਕੀਤਾ ਜਾਵੇ ਔਰ ਕਿਸ ਤਰ੍ਹਾਂ ਇਹਦੀ ਯੂਜ਼ ਕੀਤੀ ਜਾਵੇ। ਉਹ ਕਮੇਟੀ ADGP security ਦੀ ਸੁਪਰਵਿਜ਼ਨ 'ਚ ਬਣੀ ਹੋਈ ਹੈ। ਇੱਕ ਹੋਰ ਕਮੇਟੀ ਬਣੀ ਹੈ ਜਿਹੜੀ ਕਿ ਲੌਂਗ ਟਰਮ ਵਾਸਤੇ ਕਿ ਕੀ ਕੀ ਇਕਵਿਪਮੈਂਟਸ ਚਾਹੀਦਾ ਹੈ ਡਰੋਨਸ ਨੂੰ ਪ੍ਰੀਵੈਂਟ ਕਰਨ ਵਾਸਤੇ। ਉਹ ਕਮੇਟੀ ADGP counter intelligence ਆ, ਉਹਨਾਂ ਦੀ ਸੁਪਰਵਿਜ਼ਨ 'ਚ ਬਣੀ ਆ। ਸੋ ਡਰੋਨਸ ਦੇ ਉੱਤੇ ਵੀ BSF ਨਾਲ ਮਿਲ ਕੇ ਕਾਫੀ ਵੱਡੇ ਪੱਧਰ ਤੇ ਕੰਮ ਕੀਤਾ ਜਾ ਰਿਹਾ ਕਿ ਇਸ ਚੀਜ਼ ਨੂੰ ਰੋਕਿਆ ਜਾਵੇ।
ਇਸ ਤੋਂ ਇਲਾਵਾ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਅਨਾਉਂਸ ਕੀਤਾ ਸੀਗਾ ਕਿ ਹਰ ਸਾਲ ਪੰਜਾਬ ਪੁਲਿਸ ਦੇ ਵਿੱਚ 1800 ਕਾਂਸਟੇਬਲ ਤੇ 300 ਸਬ ਇੰਸਪੈਕਟਰ ਦੀ ਭਰਤੀ ਕੀਤੀ ਜਾਊਗੀ। 2023 ਦੀ ਜਿਹੜੀ ਐਡਵਰਟਾਈਜ਼ਮੈਂਟ ਜਨਵਰੀ ਦੇ ਵਿੱਚ ਆ ਗਈ ਸੀ, ਸਾਰਾ ਪ੍ਰੋਸੈਸ ਆਲਮੋਸਟ ਕੰਪਲੀਟ ਹੋ ਗਿਆ ਹੈ, ਲਾਸਟ ਸਟੇਜਿਸ ਤੇ ਆ। ਥੋੜੇ ਦਿਨਾਂ ਦੇ ਵਿੱਚ ਹੀ ਜਿਹੜਾ 1800 ਕਾਂਸਟੇਬਲ, 300 ਸਬ ਇੰਸਪੈਕਟਰ ਦਾ ਰਿਜ਼ਲਟ ਜਿਹੜਾ ਆ ਜਾਊਗਾ। ਇਸ ਤੋਂ ਇਲਾਵਾ ਪੰਜਾਬ ਪੁਲਿਸ ਦੇ ਵਿੱਚ ਹੁਣ ਤੱਕ ਮਾਨਯੋਗ ਸੀਐਮ ਸਾਹਿਬ ਦੀਆਂ ਡਾਇਰੈਕਸ਼ਨਸ ਤੇ 4358 ਕਾਂਸਟੇਬਲਸ ਨੂੰ ਆਪਾਂ ਲਾਸਟ ਈਅਰ ਭਰਤੀ ਕੀਤਾ ਸੀਗਾ। 3496 ਹੋਰ ਕਾਂਸਟੇਬਲਸ ਆ ਜਿਹੜੇ ਕਿ ਅਲੱਗ-ਅਲੱਗ ਵਿੰਗਸ ਦੇ ਵਿੱਚ ਆ, ਇੰਟੈਲੀਜੈਂਸ, ਇਨਵੈਸਟੀਗੇਸ਼ਨ ਚ। ਇਹ ਮੈਂ ਉਹ 1800 ਤੋਂ ਅਲੱਗ ਦੱਸ ਰਿਹਾ, ਇਹ ਵੀ ਪਾਈਪਲਾਈਨ ਦੇ ਵਿੱਚ ਆ, ਇਹਦਾ ਵੀ ਰਿਜ਼ਲਟ ਫਾਈਨਲ ਸਟੇਜਿਸ ਦੇ ਉੱਤੇ ਆ। 746 ਸਬ ਇੰਸਪੈਕਟਰਸ ਨੂੰ, ਜਿਹਦੇ ਵਿੱਚ ਜ਼ਿਲ੍ਹਾ ਪੁਲਿਸ ਦੇ ਆਰਮਡ ਇਨਵੈਸਟੀਗੇਸ਼ਨ, ਇੰਟੈਲੀਜੈਂਸ, TSS, ਉਹਨਾਂ ਨੂੰ 2023 ਦੇ ਵਿੱਚ ਅਪਾਇੰਟਮੈਂਟ ਲੈਟਰਸ ਦਿੱਤੀਆਂ ਗਈਆਂ ਹੈ, 746 ਸਬ ਇੰਸਪੈਕਟਰਸ ਨੂੰ। ਇਸ ਤੋਂ ਇਲਾਵਾ 144 ਜਿਹੜਾ ਸਪੈਸ਼ਲਾਈਜ਼ਡ ਸਿਵਲ ਸਪੋਰਟ ਸਟਾਫ ਆ, ਉਹਨਾਂ ਨੂੰ ਅਪਾਇੰਟਮੈਂਟ ਲੈਟਰ ਦਿੱਤੀਆਂ ਗਈਆਂ ਔਰ 288 ਹੋਰ ਜਿਹੜਾ ਉਹ ਅੰਡਰ ਪ੍ਰੋਸੈਸ ਆ। ਸੋ 2022 ਤੋਂ ਲੈ ਕੇ ਹੁਣ ਤੱਕ 10,000 ਤੋਂ ਉੱਪਰ ਜਿਹੜੀਆਂ ਭਰਤੀਆਂ ਹੋ ਚੁੱਕੀਆਂ ਜਾਂ ਪਾਈਪਲਾਈਨ 'ਚ ਆ ਔਰ ਅਗਲੇ ਸਾਲ ਦੀ ਜਿਹੜੀ ਐਡਵਰਟਾਈਜ਼ਮੈਂਟ ਆ 2024 ਦੀ, ਉਹ ਵੀ ਸਾਡੀ ਤਿਆਰੀ ਆ, ਜਨਵਰੀ ਦੇ ਵਿੱਚ ਐਡਵਰਟਾਈਜ਼ਮੈਂਟ ਆਏਗੀ ਉਹ ਵਾਲੀ। ਔਰ ਇਹਦਾ ਸਭ ਤੋਂ ਪੋਜ਼ਿਟਿਵ ਪਹਿਲੂ ਜਿਹੜਾ ਮੈਂ ਦੱਸਣਾ ਚਾਹੂੰਗਾ ਕਿ ਕਰੀਬ ਇਹਦੇ ਵਿੱਚ 3 ਲੱਖ ਤੋਂ ਉੱਪਰ ਜਿਹੜਾ ਬੱਚਾ ਹੈ ਉਹ ਪਾਰਟਿਸਿਪੇਟ ਕਰਦਾ ਹੈ ਫਿਜ਼ੀਕਲ ਐਕਟੀਵਿਟੀਜ਼ ਦੇ ਵਿੱਚ ਇਸ ਐਗਜ਼ਾਮ ਦੇ ਵਿੱਚ, ਜਿਹਦੇ ਕਰਕੇ ਉਹ ਨਸ਼ਿਆਂ ਤੋਂ, ਬਾਕੀ ਸਮਾਜਿਕ ਕੁਰੀਤੀਆਂ ਤੋਂ ਦੂਰ ਰਹਿੰਦੇ ਆ ਔਰ ਆਪਣੀ ਤਿਆਰੀ ਦੇ ਉੱਤੇ ਫੋਕਸ ਕਰਦੇ ਆ, ਐਗਜ਼ਾਮ ਦੀ ਤਿਆਰੀ ਦੇ ਉੱਤੇ। ਲਾਅ ਐਂਡ ਆਰਡਰ ਵਿੰਗ ਵੱਲੋਂ ਵੀ ਪੰਜਾਬ ਦੇ ਵਿੱਚ ਕਾਫੀ ਵੱਡੀ ਮਾਤਰਾ ਦੇ ਵਿੱਚ ਆਪਰੇਸ਼ਨਸ ਚਲਾਏ ਗਏ, ਜਿਹਦੇ ਵਿੱਚ 23 ਜਿਹੜੇ ਨੇ ਕਾਸੋ ਆਪਰੇਸ਼ਨ ਪੂਰੀ ਸਟੇਟ ਦੇ ਵਿੱਚ ਚਲਾਏ ਗਏ। ਇਸੇ ਤਰ੍ਹਾਂ ਆਪਰੇਸ਼ਨ ਈਗਲ, ਆਪਰੇਸ਼ਨ ਵਿਜਲ ਔਰ ਕਈ ਤਰ੍ਹਾਂ ਦੇ ਹੋਰ ਆਪਰੇਸ਼ਨ ਚਲਾਏ ਗਏ ਔਰ ਇਹਨਾਂ ਆਪਰੇਸ਼ਨਸ ਦੇ ਦੌਰਾਨ 838 FIR ਦਰਜ ਕੀਤੀਆਂ ਗਈਆਂ, 723 ਜਿਹੜੇ ਅਕਿਊਜ਼ਡ ਆ ਉਹ ਅਰੈਸਟ ਕੀਤੇ ਗਏ। ਔਰ ਇਸ ਵਿੰਗ ਨੂੰ ਜਿਹੜਾ ਐਮਰਜੈਂਸੀ ਰਿਸਪੌਂਸ ਨੂੰ ਹੋਰ ਸਟਰੈਂਥਨ ਕਰਨ ਵਾਸਤੇ ਮਾਨਯੋਗ ਸੀਐਮ ਸਾਹਿਬ ਨੇ 99 ਐਮਰਜੈਂਸੀ ਰਿਸਪੌਂਸ ਵਹੀਕਲ ਜਿਹੜੇ ਆ ਉਹ ਮਈ 2023 ਦੇ ਵਿੱਚ ਫਲੈਗ ਆਫ ਕੀਤੇ ਸੀਗੇ ਔਰ ਇਹਨੂੰ ਹੋਰ ਸਟਰੈਂਥਨ ਕੀਤਾ ਜਾ ਰਿਹਾ। ਟੋਟਲ ਜਿਹੜੀ ਇਹਦੀ ਸਟਰੈਂਥ ਹੈ 164 ਵਹੀਕਲ ਤੋਂ ਉੱਪਰ ਦੀ ਲੈ ਕੇ ਜਾਈ ਜਾ ਰਹੀ ਹੈ। ਉਹਦੇ ਵਿੱਚ 733 ਜਿਹੜੇ ਅਕਿਊਜ਼ਡ ਆ ਉਹ ਅਰੈਸਟ ਕੀਤੇ ਗਏ। ਵੈਲਫੇਅਰ ਦੇ ਉੱਤੇ ਵੀ ਪੰਜਾਬ ਪੁਲਿਸ ਦਾ, ਮਾਨਯੋਗ ਸੀਐਮ ਸਾਹਿਬ ਦਾ ਬਹੁਤ ਫੋਕਸ ਆ। ਹਰ ਕੇਸ ਦੇ ਵਿੱਚ ਜਿੱਥੇ ਵੀ ਕੋਈ ਪੁਲਿਸ ਮੁਲਾਜ਼ਮ ਦੀ ਸ਼ਹੀਦੀ ਹੁੰਦੀ ਆ, ਉਹਨੂੰ 2 ਕਰੋੜ ਦੀ ਗ੍ਰਾਂਟ ਜਿਹੜੀ ਆ ਦਿੱਤੀ ਗਈ ਹੈ। ਹੁਣ ਤੱਕ ਪਿਛਲੇ ਸਾਲ 2023 ਦੇ ਵਿੱਚ 5 ਪੁਲਿਸ ਅਫੀਸ਼ੀਅਲਸ ਔਰ ਇੱਕ ਹੋਮਗਾਰਡ ਦੇ ਜਵਾਨ ਨੂੰ 2 ਕਰੋੜ ਦੀ ਗ੍ਰਾਂਟ, ਜਿਹਦੇ ਵਿੱਚ 1 ਕਰੋੜ ਪੰਜਾਬ ਸਰਕਾਰ ਵੱਲੋਂ, 1 ਕਰੋੜ HDFC bank ਵੱਲੋਂ ਦਿੱਤਾ ਗਿਆ। ਔਰ ਹਰ ਕੇਸ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਆਪ ਜਾ ਕੇ ਹਰ ਇੱਕ ਦੀ ਫੈਮਿਲੀ ਨੂੰ ਮਿਲੇ ਆ। ਹਰ ਇੱਕ ਦੀ ਫੈਮਿਲੀ ਨੂੰ ਉਹਨਾਂ ਨੇ ਆਪ ਜਿਹੜੀ ਐਕਸ ਗ੍ਰੇਸ਼ੀਆ 1 ਕਰੋੜ ਦੀ ਪਲੱਸ 1 ਕਰੋੜ ਦੀ, 2 ਕਰੋੜ ਦੀ ਆਪ ਹੈਂਡਓਵਰ ਕੀਤੀ ਹਰ ਇੱਕ ਨੂੰ। ਔਰ ਇਹ ਅੱਗੇ ਤੋਂ ਵੀ ਪੁਲਿਸ ਦਾ ਮਨੋਬਲ ਉੱਚਾ ਰੱਖਣ ਵਾਸਤੇ ਜੇ ਕੋਈ ਕਰਮਚਾਰੀ ਡਿਊਟੀ ਦੇ ਦੌਰਾਨ ਸ਼ਹੀਦ ਹੁੰਦਾ ਹੈ ਤਾਂ ਇਹੀ ਸੇਮ ਪਾਲਿਸੀ ਜਿਹੜੀ ਆ ਉਹ ਕੰਟੀਨਿਊ ਰਹੇਗੀ। ਇਸ ਤੋਂ ਇਲਾਵਾ 15 ਕਰੋੜ ਰੁਪਇਆ ਮਾਨਯੋਗ ਸੀਐਮ ਸਾਹਿਬ ਨੇ ਦਿੱਤਾ ਪੁਲਿਸ ਵੈਲਫੇਅਰ ਵਾਸਤੇ।
ਜਿਹਦੇ ਚੋਂ ਪੁਲਿਸ ਵੈਲਫੇਅਰ ਵਾਸਤੇ ਬਹੁਤ ਸਾਰੀਆਂ ਐਕਟੀਵਿਟੀਜ਼, ਜਿੱਦਾਂ ਹੈਲਥ ਵੈਲਨੈਸ ਸੈਂਟਰ ਔਰ ਹੋਰ ਵੈਲਫੇਅਰ ਐਕਟੀਵਿਟੀਜ਼ ਚੱਲ ਰਹੀਆਂ ਉਹਦੇ ਵਿੱਚ। ਕਮਿਊਨਿਟੀ ਅਫੇਅਰਸ ਡਿਵੀਜ਼ਨ ਦਾ ਮੈਂ ਥੋੜਾ ਦੱਸਣਾ ਚਾਹਾਂਗਾ ਕਿ ਕਮਿਊਨਿਟੀ ਅਫੇਅਰਸ ਡਿਵੀਜ਼ਨ ਨੇ ਇੱਕ WhatsApp chatbot ਬੱਚਿਆਂ ਵਾਸਤੇ ਲਾਂਚ ਕੀਤਾ ਸੀਗਾ ਮਾਨਯੋਗ CM ਸਾਹਿਬ ਨੇ, ਔਰ ਉਹ ਬਹੁਤ ਅੱਛਾ ਵਧੀਆ ਤਰੀਕੇ ਨਾਲ ਆਪਣਾ ਕੰਮ ਕਰ ਰਿਹਾ, ਜਿਹਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਚਾਈਲਡ ਦੇ ਅਗੇਂਸਟ ਜੇ ਕੋਈ ਵਿਕਟਮ, ਕੋਈ ਚਾਈਲਡ ਵਿਕਟਮ ਹੁੰਦਾ ਹੈ, ਤਾਂ ਉਹ ਕੰਪਲੇਂਟ ਲਾਂਚ ਕੀਤੀ ਜਾ ਸਕਦੀ ਹੈ ਉਹਦੇ ਵਿੱਚ। ਇੱਕ ਹੋਰ ਡ੍ਰੀਮ, ਇਸ ਤੋਂ ਇਲਾਵਾ ਜਿਹੜਾ ਸਾਂਝ ਕੇਂਦਰ ਤੋਂ ਇਲਾਵਾ ਹਰ ਥਾਣੇ ਦੇ ਵਿੱਚ ਵੂਮਨ ਹੈਲਪ ਡੈਸਕ ਸਥਾਪਿਤ ਕੀਤੇ ਗਏ ਆ, ਔਰ ਵੂਮਨ ਹੈਲਪ ਡੈਸਕ ਜਿਹੜੇ ਆ ਉਹ ਪਿਓਰਲੀ ਵੂਮਨ ਮੈਨਡ, ਮਤਲਬ ਜਿਹੜੇ ਵੂਮਨ ਕਾਂਸਟੇਬਲਸ ਆ ਉਹ ਉਹਨੂੰ ਪ੍ਰੋਪਰ ਸੁਪਰਵਾਈਜ਼ ਕਰਦੇ ਆ, ਜਿਹਦੇ ਵਿੱਚ 842 ਪੰਜਾਬ ਪੁਲਿਸ ਮਹਿਲਾ ਮਿੱਤਰ ਜਿਹੜੀਆਂ ਨੇ ਉਹ ਪੋਸਟ ਕੀਤੀਆਂ ਗਈਆਂ ਇਹਦੇ ਵਿੱਚ। ਵੂਮਨ ਸੇਫਟੀ ਵਹੀਕਲਸ ਜਿਹੜੇ ਨੇ, 19 ਵੂਮਨ ਸੇਫਟੀ ਵਹੀਕਲ ਜਿਹੜੇ ਨੇ ਉਹ ਇਹਨਾਂ ਥਾਣਿਆਂ ਨੂੰ ਪ੍ਰੋਵਾਈਡ ਕੀਤੇ ਗਏ ਆ ਔਰ ਹੋਰ ਵੀ ਅਜੇ ਪਾਈਪਲਾਈਨ ਦੇ ਵਿੱਚ ਆ। ਇੱਕ ਹੋਰ ਜਿਹੜਾ ਮਾਨਯੋਗ CM ਸਾਹਿਬ ਦਾ ਫੋਕਸ ਆ, ਐਕਸੀਡੈਂਟ ਪ੍ਰੀਵੈਂਸ਼ਨ ਉੱਤੇ ਬਹੁਤ ਵੱਡਾ ਫੋਕਸ ਆ ਉਹਨਾਂ ਦਾ। ਸੜਕ ਸੁਰੱਖਿਆ ਫੋਰਸ ਜਿਹੜੀ ਆ ਉਹ ਆਉਂਦੇ ਮਹੀਨੇ ਦੇ ਵਿੱਚ ਲਾਂਚ ਕੀਤੀ ਜਾ ਰਹੀ ਹੈ, ਜਿਹਦੇ ਵਿੱਚ 1500 ਜਿਹੜੇ 66 ਕਾਂਸਟੇਬਲ ਆ, ਅਲੱਗ-ਅਲੱਗ ਲੇਡੀ ਕਾਂਸਟੇਬਲਸ ਵੀ ਨੇ, ਜੈਂਟਸ ਵੀ ਨੇ, ਉਹ ਉਹਨਾਂ ਨੂੰ ਦਿੱਤੇ ਜਾ ਰਹੇ ਤੁਰੰਤ, ਔਰ ਆਉਂਦੇ ਦਿਨਾਂ ਦੇ ਵਿੱਚ ਉਹਦੀ ਜਿਹੜੀ ਸਟਰੈਂਥ ਆ ਉਹ 5000 ਤੱਕ ਦੀ ਸਟਰੈਂਥ ਐਨਹਾਂਸ ਕਰਨ ਦੀ ਆ। ਐਕਸੀਡੈਂਟ ਪ੍ਰੀਵੈਂਸ਼ਨ ਵਾਸਤੇ ਕੁਝ ਹੋਰ ਸਟੈਪ ਵੀ ਸੜਕ ਸੁਰੱਖਿਆ ਫੋਰਸ ਦੇ ਨਾਲ ਨਾਲ ਲਏ ਗਏ ਆ, ਜਿਹਦੇ ਵਿੱਚ ਜਿਹੜੀ ਟ੍ਰੈਫਿਕ ਪੁਲਿਸ ਆ ਉਹਨੇ ਇੱਕ Punjab Road Safety Traffic Research Centre ਬਣਾਇਆ ਮੋਹਾਲੀ ਦੇ ਵਿੱਚ। ਇਸ ਤੋਂ ਇਲਾਵਾ ਬਹੁਤ ਆਰਗੇਨਾਈਜੇਸ਼ਨ ਜਿਹੜੀਆਂ ਇਸ ਪਹਿਲੂ ਤੇ ਕੰਮ ਕਰ ਰਹੀਆਂ ਹੈ, ਉਹਨਾਂ ਦੇ ਨਾਲ ਮੈਮੋਰੈਂਡਮ ਆਫ ਅੰਡਰਸਟੈਂਡਿੰਗ ਜਿਹੜੇ ਆ ਸਾਈਨ ਕੀਤੇ ਗਏ ਆ, ਜਿਹਦੇ ਵਿੱਚ ਸੇਫ ਸੁਸਾਇਟੀ ਆ, ਮੁਸਕਾਨ ਫਾਊਂਡੇਸ਼ਨ ਆ, ਇੰਟੋਜ਼ੀ ਆ, ਇੱਕ ਸਟਾਰਟਅਪ ਜਿਹੜੀ ਹੈਗੀ ਆ। ਇਸੇ ਤਰ੍ਹਾਂ ਮੈਪ ਮਾਈ ਇੰਡੀਆ ਦੇ ਨਾਲ ਮੈਮੋਰੈਂਡਮ ਆਫ ਅੰਡਰਸਟੈਂਡਿੰਗ ਜਿਹੜਾ ਵਾ ਉਹ ਸਾਈਨ ਕੀਤਾ ਗਿਆ। ਪੂਰੇ ਪੰਜਾਬ ਦੇ ਵਿੱਚ 583 ਐਕਸੀਡੈਂਟਲ ਹੌਟਸਪੌਟਸ ਜਿਹੜੇ ਨੇ ਆਇਡੈਂਟੀਫਾਈ ਕੀਤੇ ਗਏ ਆ। ਪੁਰਾਣੇ ਜਿਹੜੇ ਹੌਟਸਪੌਟ ਸੀ ਕਾਫੀ ਨੂੰ ਰਿਵਿਊ ਕਰਕੇ ਕੁਝ ਉਹਦੇ ਵਿੱਚੋਂ ਡਿਲੀਟ ਕੀਤੇ ਗਏ ਆ, 281 ਨਵੇਂ ਐਡ ਕੀਤੇ ਗਏ ਆ। ਸੋ ਆਉਂਦੇ ਸਮੇਂ ਦੇ ਦੌਰਾਨ ਜਿਹੜਾ ਮੇਨ ਫੋਕਸ ਰਹੇਗਾ, ਜਿਸ ਤਰ੍ਹਾਂ ਮਾਨਯੋਗ CM ਸਾਹਿਬ ਨੇ ਵੀ ਕਾਫੀ ਵਾਰੀ ਦੱਸਿਆ ਹੈ ਕਿ ਉਹ ਐਕਸੀਡੈਂਟ ਪ੍ਰੀਵੈਂਸ਼ਨ ਤੇ ਬਹੁਤ ਵੱਡਾ ਫੋਕਸ ਰਹੇਗਾ, ਔਰ ਹਾਈ ਕੁਆਲਿਟੀ ਜਿਹੜੀਆਂ ਵਹੀਕਲਸ ਨੇ, ਬਹੁਤ state of the art modern vehicles, 144 Toyota Hilux vehicles ਉਹ ਲਏ ਜਾ ਰਹੇ, ਜਿਹੜੇ ਕਿ ਸੜਕ ਸੁਰੱਖਿਆ ਫੋਰਸ ਨੂੰ ਦਿੱਤੇ ਜਾਣਗੇ। ਔਰ ਇਹ ਹਰ ਹਾਈਵੇ ਦੇ ਉੱਤੇ ਤੁਹਾਨੂੰ ਵਹੀਕਲ ਦੇਖਣ ਨੂੰ ਮਿਲੇਗਾ, ਹਰ ਹਾਈਵੇ ਦੇ ਉੱਤੇ ਤੁਹਾਨੂੰ ਸੜਕ ਸੁਰੱਖਿਆ ਫੋਰਸ ਦੇਖਣ ਨੂੰ ਮਿਲੇਗੀ, ਔਰ ਆਉਂਦੇ ਸਮੇਂ ਦੇ ਵਿੱਚ ਐਕਸੀਡੈਂਟਸ ਨੂੰ ਪ੍ਰੀਵੈਂਟ ਕਰਨ ਦੇ ਵਿੱਚ ਕਾਫੀ ਸਹਾਈ ਹੋਣਗੇ। ਇੱਕ ਹੋਰ ਚੀਜ਼ ਇਜਾਦ ਕਰ ਰਿਹਾ ਜਿਹਦੇ ਤੇ ਸਾਡਾ ਟ੍ਰੈਫਿਕ ਵਿੰਗ ਕੰਮ ਕਰ ਰਿਹਾ ਕਿ ਸੋਲਰ ਪਾਵਰਡ ਸਮਾਰਟ ਬੈਰੀਕੇਡਸ ਤੇ ਕੰਮ ਕੀਤਾ ਜਾ ਰਿਹਾ ਕਿ ਬੈਰੀਕੇਡਸ ਹੋਣ ਜਿਹੜੇ ਸੋਲਰ ਪਾਵਰ ਤੇ ਚੱਲਣ। ਤੋਂ ਐਗਜ਼ੈਕਟ ਜਿਹੜੇ ਆਉਂਦੇ ਦਿਨਾਂ ਦੇ ਵਿੱਚ ਜਦੋਂ ਇਹ ਹੋਣਗੇ, ਹੋਰ ਇਹਦੇ ਬਾਰੇ ਚ ਡਿਟੇਲ ਸ਼ੇਅਰ ਕੀਤੀਆਂ ਜਾਣਗੀਆਂ।
ਸੋ ਪੰਜਾਬ ਪੁਲਿਸ ਨੇ 2023 ਦੇ ਵਿੱਚ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ, ਸਾਡੇ ਡੀਜੀਪੀ ਸਾਹਿਬ ਦੀ ਸੁਪਰਵਿਜ਼ਨ 'ਚ, ਚਾਹੇ ਉਹ ਗੈਂਗਸਟਰਸ ਦੀ ਗੱਲ ਕਰਦੇ ਹਾਂ ਆਪਾਂ, ਟੈਰਰਿਸਟ ਦੀ ਗੱਲ ਕਰਦੇ ਹਾਂ, ਔਰ ਸਭ ਤੋਂ ਵੱਡਾ ਜਿਹੜਾ ਫੋਕਸ ਆ ਉਹ ਐਂਟੀ ਡਰੱਗਸ ਦੇ ਉੱਤੇ ਫੋਕਸ ਆ। ਡਰੱਗਸ ਦੇ ਅਗੇਂਸਟ ਜਿਹੜੀ ਕੈਂਪੇਨ ਆ, ਉਹਦੇ 'ਚ ਵਧੀਆ ਕੰਮ ਕੀਤਾ ਪੰਜਾਬ ਪੁਲਿਸ ਨੇ। ਔਰ ਜਿਹੜੀ ਮੇਨ ਚੀਜ਼ ਮੈਂ ਦੁਬਾਰਾ ਕਹਿਣਾ ਚਾਹੂੰਗਾ ਕਿ ਅੱਜ ਤੱਕ ਦੀ ਸਭ ਤੋਂ ਵੱਡੀ ਰਿਕਵਰੀ ਹੋਈ ਹੈ ਹੈਰੋਇਨ ਦੀ, 1161 ਕਿਲੋ ਦੀ। ਔਰ ਜਿੰਨੇ ਵੀ ਸਾਡੇ ਸੈਂਸੇਸ਼ਨਲ ਕ੍ਰਾਈਮ ਸੀਗੇ ਪਿਛਲੇ 2023 ਦੇ, ਸਾਰੇ ਦੇ ਸਾਰੇ 24 ਘੰਟੇ ਤੋਂ ਲੈ ਕੇ 48 ਘੰਟੇ ਦੇ ਵਿੱਚ ਵਿੱਚ ਸੋਲਵ ਕੀਤੇ ਗਏ ਆ। ਔਰ ਆਉਂਦੇ ਦਿਨਾਂ ਦੇ ਵਿੱਚ ਵੀ ਪੰਜਾਬ ਦੇ ਵਿੱਚ ਇਸੇ ਤਰ੍ਹਾਂ ਹੀ ਪੰਜਾਬ ਪੁਲਿਸ ਕੰਮ ਕਰਦੀ ਰਹੇਗੀ ਔਰ ਪੰਜਾਬ ਦੇ ਵਿੱਚ ਬਿਲਕੁਲ ਪੀਸਫੁਲ, ਜਿਹੜਾ ਪੰਜਾਬ ਦੇ 3.25 ਕਰੋੜ ਤੋਂ ਉੱਪਰ ਦੇ ਲੋਕ ਆ, ਉਹਨਾਂ ਨੂੰ ਜਿਸ ਤਰ੍ਹਾਂ ਸੀਐਮ ਸਾਹਿਬ ਨੇ ਕਾਫੀ ਵਾਰੀ ਇਹ ਕਿਹਾ ਹੈ ਕਿ ਵੀ ਉਹਨਾਂ ਨੂੰ ਬਿਲਕੁਲ ਪੀਸਫੁਲ ਐਟਮੋਸਫੇਅਰ ਦਿੱਤਾ ਜਾਏਗਾ, ਮਾਹੌਲ ਜਿਹੜਾ ਇਸੇ ਤਰ੍ਹਾਂ ਔਰ ਇਸੇ ਤਰ੍ਹਾਂ ਹੀ ਸਖਤੀ ਜਿਹੜੀ ਆ ਐਂਟੀ ਸੋਸ਼ਲ ਐਲੀਮੈਂਟਸ ਦੇ ਅਗੇਂਸਟ ਜਿਸ ਤਰ੍ਹਾਂ ਪੰਜਾਬ ਪੁਲਿਸ ਨੇ ਕੀਤੀ ਹੈ, ਉਹ ਇਸੇ ਤਰ੍ਹਾਂ ਸਖਤੀ ਜਿਹੜੀ ਆ ਜਾਰੀ ਰਹੇਗੀ। ਸਾਡੇ ਸਾਰੇ ਵਿੰਗ ਇਸੇ ਤਰ੍ਹਾਂ ਹੀ ਪੂਰੀ ਤਤਪਰ ਦੇ ਨਾਲ, ਪੂਰੇ ਡਿਟਰਮੀਨੇਸ਼ਨ ਦੇ ਨਾਲ ਕੰਮ ਕਰਦੇ ਰਹਿਣਗੇ। ਧੰਨਵਾਦ। ਪੰਜਾਬ ਪੁਲਿਸ ने मानयोग सीएम साहब के डायरेक्शंस पे और डीजीपी साहब की गाइडेंस में 2023 में बहुत अच्छा काम किया है। सबसे पहले मैं फोकस करना चाहूंगा ड्रग्स पे। पंजाब पुलिस ने टोटल जो एफआईआर रजिस्टर की है 2023 में, वो 10,786 एफआईआर रजिस्टर की है, जिसमें 14,951 जो अक्यूज्ड है वो अरेस्ट किए गए। इसमें कमर्शियल क्वांटिटी की 1385 एफआईआर हैं और 2424 जो है वो 2424 बड़े जो स्मगलर हैं वो अरेस्ट किए गए हैं। इसमें जो जब हम रिकवरीज की बात करें तो हेरोइन की जो रिकवरी है वो 1161 केजी, जो आज तक की सबसे बड़ी रिकवरी है, और ओपीएम की रिकवरी जो है 795 किलोग्राम की, पॉपी हस्क की 403 क्विंटल की रिकवरी है। और इंजेक्शन टैबलेट्स की जब हम बात करें तो 83,17,809 यूनिट्स जो हैं वो कन्फिस्केट किए गए हैं पंजाब पुलिस की तरफ से। बहुत बड़ी मात्रा में ड्रग रिकवरी, जिसमें 13 करोड़ 67 लाख जो है वो ड्रग मनी की रिकवरी हुई है पूरे पंजाब में। प्रॉपर्टी फोरफीचर पे हमारा बहुत बड़ा फोकस रहा है, जिसमें 294 जो केसेस हैं वो कॉम्पिटेंट अथॉरिटी की तरफ से अप्रूव किए गए, जिसमें करीब 127 करोड़ की जो प्रॉपर्टी है वो फ्रीज की गई है। 90 केसेस हमारे पाइपलाइन में है जो जिसपे अभी कॉम्पिटेंट अथॉरिटी का अप्रूवल आना बाकी है। करीब 27 करोड़ की और प्रॉपर्टी जो है इन केसेस में है जो फ्रीज करने का प्रपोजल हमारी तरफ से गया हुआ है। इसी तरह से जब हम एंटी ड्रग कैंपेन की बात करें, जो अवेयरनेस की बात करें, तो टोटल हमने 701 जो ड्रग हॉटस्पॉट है वो आइडेंटिफाई किए हैं। 2247 विलेजेस को ड्रग फ्री करवाया गया इस समय के दौरान। 1901 जो है वो विलेज डिफेंस कमेटीज फॉर्म की है और 19,663 ड्रग जो कैंपेन, एंटी ड्रग कैंपेन, वो पंजाब में, पूरे पंजाब में चलाए गए हमारी तरफ से। एक सेक्शन है 64A NDPS act, जो NDPS act है 64A, जिसमें ये प्रोविजन रहता है कि जिससे स्मॉल क्वांटिटी की जहां जो कंज्यूम करता हुआ अरेस्ट हो जाए तो उसको एक प्रोविजन होती है कि अगर वो डी एडिक्ट होना चाहे और कोर्ट उसको डी एडिक्शन की शर्त पे उसको छोड़ देती है, जिसमें हमने इस मंथ में 48 केसेस, जो 48 केसेस हमारे ऐसे हुए हैं जिन्होंने कमिट किया है और जिनको रिहा किया गया है इस प्रोविजन के अंडर, जो अभी डी एडिक्ट होंगे। और इस पे हमारा और कैंपेन पंजाब पुलिस की तरफ से चल रहा है और आने वाले दिनों में हमें पूरी उम्मीद है कि और जो छोटी क्वांटिटी वाले जो कंज्यूमर्स हैं उनको डी एडिक्ट करवा के मेन स्ट्रीम में पंजाब पुलिस की तरफ से लाया जाएगा उनको। इसी तरह हमारे जो पिट NDPS act के 55 प्रपोजल्स जो है वो हमारे अभी पाइपलाइन में है। गैंगस्टर्स की जब हम बात करें तो पूरे पंजाब में 482 जो गैंगस्टर ओब्लिक क्रिमिनल्स हैं उनको अरेस्ट किया गया है, जिसमें AGTF की तरफ से 86 गैंगस्टर्स हैं और 396 जो हैं वो फील्ड यूनिट्स की तरफ से किया गया है। 9 गैंगस्टर्स न्यूट्रलाइज हुए हैं इस समय के दौरान, 188 मॉड्यूल्स बस्ट किए गए हैं और 519 जो वेपन्स हैं वो रिकवर किए गए हैं। एक्सटॉर्शन कॉल्स के अगेंस्ट बहुत बड़ा पंजाब पुलिस का फोकस रहा है। 201 हमने FIR register की है समय के दौरान, जिसमें से काफ़ी सारी फेक कॉल्स भी पाई गई उसके बाद, और करीब 100 के करीब जो है वो जो क्रिमिनल्स हैं इन केसेस में अरेस्ट किए गए हैं। पुलिस का जो सबसे बड़ा फोकस रहा है कि पूरी सख्ती से एक्शन लिया जाए जो एंटी सोशल एलिमेंट्स हैं, जो गैंगस्टर्स हैं। 2023 में टोटल 60 एनकाउंटर हुए हैं, जिसमें 127 जो क्रिमिनल्स हैं उनको अरेस्ट किया गया है, 32 क्रिमिनल इसमें इंजर्ड हुए हैं और 9 क्रिमिनल्स इसमें न्यूट्रलाइज हुए हैं। पंजाब पुलिस के एक जवान की शहीदी हुई इस समय के दौरान और 6 जवान जो हैं वो इंजर्ड हुए हैं। तो पुलिस का फोकस है कि जो क्रिमिनल एलिमेंट्स हैं उनके अगेंस्ट पूरी सख्ती की जाए। जो पुलिस पे गोली चलाएगा, सेल्फ डिफेंस में पुलिस भी मजबूर है, गोली चलाएगी और पूरी सख्ती से निपटा जाएगा। टेररिस्ट की जब हम बात करें तो 13 मॉड्यूल्स हमने बस्ट किए इस समय के दौरान, 67 जो टेररिस्ट है उनको अरेस्ट किया गया है। बहुत बड़ी मात्रा में वेपन्स रिकवर किए गए, जिसमें राइफल्स 2, रिवॉल्वर्स 55, 55, टिफिन बम जो है 2, RDX 2 kilo से ऊपर का RDX है, डेटोनेटर 8, हैंड ग्रेनेड्स 2 और ड्रोन 111। BSF के साथ हमारा बहुत अच्छा कोऑर्डिनेशन है। इस समय के दौरान 303 जो ड्रोन साइटिंग्स हुई हैं और 111 ड्रोन्स की रिकवरी हुई है, जो पंजाब पुलिस और BSF के कोऑर्डिनेशन से हुई है। इसके अलावा जो ड्रोन से जो वेपन्स या ड्रग्स जो आए हैं उसमें भी काफ़ी बड़ी मात्रा में रिकवरी हुई है, जैसे 16 रिवॉल्वर है, एक AK-47 है, एक राइफल है, long range magazine 2, short range magazine 22, cartridges करीब 207 के आसपास कार्ट्रिजेस और करीब जो 200 54 जो केजी है हेरोइन रिकवर हुई है। पंजाब पुलिस ड्रोन के अगेंस्ट जो है बहुत बड़े लेवल पे हमारा बीएसएफ के साथ कोऑर्डिनेशन भी चल रहा है, काम चल रहा है, जिसमें दो कमेटीज हमने बनाई हैं, एक लॉन्ग टर्म मेजर्स के लिए और एक शॉर्ट टर्म मेजर्स के लिए, जिसमें एक कमेटी एडीजीपी सिक्योरिटी के अंडर काम कर रही है और एक कमेटी जो है एडीजीपी सीआई जो है श्री अमित प्रसाद जी उनके अंडर काम कर रही है। तो गैंगस्टर्स के खिलाफ, ड्रग्स के खिलाफ और टेररिज्म के खिलाफ पंजाब पुलिस का अभियान लगातार जारी है। मानयोग सीएम साहब का पंजाब पुलिस को बहुत सख्त आदेश है कि जो अपराधी हैं, जो ऑर्गेनाइज्ड क्रिमिनल्स हैं, उनके अगेंस्ट बहुत सख्ती से निपटा जाए। पंजाब के लोगों को, जो 3 करोड़ से ऊपर पंजाब के लोग हैं, उनको पीसफुल एटमॉस्फेयर देने के लिए पंजाब पुलिस भी वचनबद्ध है और पंजाब सरकार भी पूरी तरह से वचनबद्ध है। और हम इंश्योर करते हैं कि जिस तरह से पंजाब पुलिस ने 2023 में काम किया है गैंगस्टर्स के अगेंस्ट, ड्रग्स के अगेंस्ट और टेररिज्म के अगेंस्ट, इसी तरह से आगे भी ये अभियान जो है पंजाब पुलिस का जारी रहेगा। Thank you.
Sir, ਜਿਹੜੇ ਗੈਂਗਸਟਰ ਫੜੇ ਗਏ ਨੇ, ਜਿੱਥੇ ਤੁਸੀਂ ਜਿਹੜਾ ਡਾਟਾ ਦਿੱਤਾ ਹੈ, ਜਿਹੜੇ ਦੂਜੇ ਗੈਂਗਸਟਰ ਜਿਹੜੇ ਵਿਦੇਸ਼ 'ਚ ਬੈਠ ਕੇ ਸਾਰਾ ਨੈਕਸਸ ਚਲਾ ਰਹੇ ਹੈ, ਕਰੀਬ 150 ਗੈਂਗਸਟਰ, ਜਿਹੜੀ ਪੰਜਾਬ ਦੀ ਗੱਲ ਕਰ ਲਈਏ, ਇਸ ਤਰ੍ਹਾਂ ਦੇ ਗੈਂਗਸਟਰ ਹੈ ਜੋ ਵਿਦੇਸ਼ 'ਚ ਬੈਠੇ ਹੈ, ਫੇਕ ਪਾਸਪੋਰਟ ਦੇ ਜ਼ਰੀਏ ਏਜੰਟ।